ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਾ ਅਗਲਾ ਪ੍ਰਸੰਗ। ਲਖਨੌਰ ਨਿਵਾਸ ਕਰਨ ਤੋਂ ਬਾਅਦ ਆਨੰਦਪੁਰ ਪ੍ਰਵੇਸ਼। ਕਾਂਸ਼ੀ ਦੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ ਕੇ ਆਪ ਜੀ ਪ੍ਰਯਾਗਰਾਜ ਆਦਿ ਤੀਰਥਾਂ ਤੋਂ ਹੁੰਦੇ ਹੋਏ ਸਤ ਧਰਮ ਦਾ ਉਪਦੇਸ਼ ਦਿੰਦੇ ਹੋਏ ਪਹਿਲਾਂ ਅਯੁੱਧਿਆ ਪਹੁੰਚੇ। ਅਯੁੱਧਿਆ ਦੇ ਲੋਕਾਂ ਨੇ ਆਪ ਦਾ ਬਹੁਤ ਸਨਮਾਨ ਕੀਤਾ, ਸੇਵਾ ਕੀਤੀ ਅਤੇ ਖੁਸ਼ੀਆਂ ਲਈਆਂ। ਅਯੁੱਧਿਆ ਤੋਂ ਚੱਲ ਕੇ ਆਪ ਜੀ ਹਰਿਦੁਆਰ ਮਾਇਆਪੁਰੀ ਆ ਗਏ। ਕੁਝ ਦਿਨ ਇੱਥੇ ਬਿਸਰਾਮ ਕਰਕੇ ਸਹਾਰਨਪੁਰ ਤੋਂ ਜਮਨਾ ਨਦੀ ਨੂੰ ਪਾਰ ਕਰਕੇ ਅੰਬਾਲੇ ਪਾਸ ਲਖਨੌਰ ਪਿੰਡ ਆਪਣੇ ਇੱਕ ਸਿੱਖ ਭਾਈ ਜੇਠ ਜੀ ਪਾਸ ਆ ਬਿਰਾਜੇ। ਇੱਥੇ ਇੱਕ ਦਿਨ ਗੁਰੂ ਜੀ ਬਾਲਕਾਂ ਨਾਲ ਖੇਡ ਰਹੇ ਸਨ ਕਿ ਪੀਰ ਭੀਖਣ ਸ਼ਾਹ ਪਾਲਕੀ ਵਿੱਚ ਬੈਠ ਕੇ ਅੱਗੇ ਜਾ ਰਿਹਾ ਸੀ। ਜਦ ਉਸ ਨੂੰ ਪਤਾ ਲੱਗਾ ਕਿ ਇਹਨਾਂ ਬਾਲਕਾਂ ਵਿੱਚ ਸਾਹਿਬਜ਼ਾਦਾ ਜੀ ਖੇਡ ਰਹੇ ਹਨ, ਤਾਂ ਪੀਰ ਜੀ ਨੇ ਪਾਲਕੀ ਵਿੱਚੋਂ ਉਤਰ ਕੇ ਆਪ ਜੀ ਨੂੰ ਸਿਜਦਾ ਕੀਤਾ ਅਤੇ ਦੁਆ ਮੰਗੀ। ਇਹ ਗੱਲ ਵੇਖ ਕੇ ਭੀਖਣ ਸ਼ਾਹ ਦੇ ਇੱਕ ਸਾਥੀ ਪੀਰ ਆਰਫ ਨੇ ਕਿਹਾ, ਪੀਰ ਜੀ, ਤੁਸਾਂ ਸ਼ਰ੍ਹਾ ਦੇ ਵਿਰੁੱਧ ਇੱਕ ਹਿੰਦੂ ਨੂੰ ਸਿਜਦਾ ਕਿਉਂ ਕੀਤਾ ਹੈ? ਭੀਖਣ ਸ਼ਾਹ ਨੇ ਕਿਹਾ, ਤੁਸੀਂ ਨਹੀਂ ਜਾਣਦੇ ਇਹ ਕੌਣ ਹਨ। ਜਦੋਂ ਸਾਰੇ ਪੀਰ ਪੈਗੰਬਰ ਦਰਗਾਹ ਵਿੱਚ ਜਾਂਦੇ ਹਨ ਤਾਂ ਇਹ ਗੁਰੂ ਨਾਨਕ ਸਾਹਿਬ ਦੀ ਗੱਦੀ ਵਾਲੇ ਦਰਗਾਹ ਦੇ ਦਰਵਾਜ਼ੇ ਵਿੱਚ ਖੜ੍ਹੇ ਹੁੰਦੇ ਹਨ। ਸਭ ਦੀ ਗੱਲ ਸੁਣ ਕੇ ਉਸ ਨੂੰ ਦਰਗਾਹ ਵਿੱਚ ਖੁਦਾ ਦੇ ਹੁਕਮ ਨਾਲ ਪ੍ਰਵੇਸ਼ ਕਰਾਉਂਦੇ ਹਨ। ਇਹ ਜਾਮਾ ਰੂਪ ਧਰਮ ਦੇ ਸੁਧਾਰ ਅਤੇ ਜ਼ੋਰ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਇਆ ਹੈ। ਸਭ ਪੀਰਾਂ ਪੈਗੰਬਰਾਂ ਨੂੰ ਇਹਨਾਂ ਨਾਲ ਕੰਮ ਪੈਂਦਾ ਹੈ। ਮੈਂ ਇਸ ਕਰਕੇ ਇਹਨਾਂ ਨੂੰ ਸਿਜਦਾ ਕੀਤਾ ਹੈ। ਲਖਨੌਰ ਵਿੱਚ ਜਦ ਕੁਝ ਸਮਾਂ ਬੀਤ ਗਿਆ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪ ਜੀ ਨੂੰ ਆਨੰਦਪੁਰ ਬੁਲਾ ਲਿਆ। ਮਾਮਾ ਕਿਰਪਾਲ ਜੀ, ਵੱਡੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨਾਲ ਆਪ ਜੀ ਆਨੰਦਪੁਰ ਪਹੁੰਚ ਗਏ।
ਸਾਹਿਬਜ਼ਾਦੇ ਦਾ ਆਉਣਾ ਸੁਣ ਕੇ ਸਭ ਸੰਗਤਾਂ, ਸਿੱਖ ਸੇਵਕ ਹੁੰਮ ਹੁਮਾ ਕੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੰਗਤਾਂ ਵਾਸਤੇ ਬਹੁਤ ਲੰਗਰ ਲਗਾ ਦਿੱਤੇ। ਅਨੰਦਪੁਰ ਵਿੱਚ ਦੀਪਮਾਲਾ ਕੀਤੀ ਗਈ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਕੇ ਖੁੱਲ੍ਹੇ ਗੱਫੇ ਵਰਤਾਏ ਗਏ। ਘਰ ਘਰ ਖੁਸ਼ੀਆਂ ਮਨਾਈਆਂ ਗਈਆਂ। ਸਾਹਿਬਜ਼ਾਦੇ ਦਾ ਆਉਣਾ ਸੁਣ ਕੇ ਦੂਰ ਨੇੜੇ ਦੀਆਂ ਸੰਗਤਾਂ ਬੜੇ ਪ੍ਰੇਮ ਨਾਲ ਭੇਟਾ ਲੈ ਕੇ ਦਰਸ਼ਨ ਕਰਨ ਆਉਂਦੀਆਂ ਅਤੇ ਆਪ ਜੀ ਦਾ ਸੁੰਦਰ ਸਰੂਪ ਵੇਖ ਕੇ ਸ਼ਲਾਘਾ ਕਰਦੀਆਂ। ਅਨੰਦਪੁਰ ਦਿਨ ਪ੍ਰਤੀ ਦਿਨ ਮੇਲਾ ਲੱਗਾ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।